ਬੋਲਣਾ।
ਬੰਦੇ ਦੀ ਨਾ ਵਿੱਚ ਬਣਾਈ ਜਾਏਗੀ।
ਵੀਡੀਓ ਬਣਾ।
ਗੇ- ਗੇਟ ਲੈਣ ਆਏ ਸੀ ਬਈ, ਠੀਕ ਹੈ, ਸਿੱਧਾ ਜਾਂਦੇ ਸੀ ਇੱਥੋਂ, ਠੀਕ ਹੈ।
ਅੱਛਾ।
ਆ ਗੈਨੀ ਵੜਿਆ ਇੱਧਰ।
ਐਡਰੈਸ ਪੁੱਛੇ ਤਾਂ ਕੀ ਕਿੱਥੋਂ?
ਗੈ- ਗੈ- ਗੈਨੀ ਵੜਦਾ ਸੀ ਬਈ, ਠੀਕ ਹੈ।
ਚੁੱਪ ਕਰ ਜਾਓ।
ਆਪਣਾ ਕੋਈ ਲੱਲਾ ਖੱਖਾ ਨਹੀਂ ਸੀ, ਸਮਾਨ ਸਮਾਨ ਦੇ ਲਾਲਚ ਪਿੱਛੇ ਆਏ ਸੀ। ਮੈਂ ਤਾਂ ਮੈਨੂੰ ਕਹਿੰਦਾ ਮੇਰਾ ਤਾਂ ਤਲਵੰਡੀ ਆ ਬਈ।
ਪਿੰਡ ਕਿਹੜਾ? ਪਿੰਡ ਕਿਹੜਾ? ਪਿਓ ਦਾ ਨਾਂ ਕੀ ਤੇਰਾ?
ਮੇਰੇ ਦਾ ਸ਼ਰੇਸ਼।
ਸੁਰੇਸ਼?
ਹਾਂ ਬਈ।
ਪੰਡਤ ਦਾ ਮੁੰਡਾ?
ਹਾਂ ਬਈ।
ਘਰ ਕਿੱਥੇ ਹੈ?
ਘਰ ਸਾਡਾ ਰਾਮਾ ਰੋਡ ਤੇ ਬਈ।
ਤੇ ਉਹ ਦੂਜਾ?
ਦੂਜੇ ਦਾ ਇੱਥੇ ਆ ਬਈ, ਲੈ ਆ ਲੇਲੇ ਵਾਲਾ ਰੋਡ ਨਹੀਂ ਇੱਧਰ।
ਇੱਥੇ ਕੀ ਲੈਣਾ ਸੀ?
ਇੱਥੇ ਬਈ ਮੈਂ ਅਸੀਂ ਅਸੀਂ ਨਵੇਂ ਪਿੰਡ ਤੋਂ ਆਈ ਜਾਂਦੇ, ਇੱਧਰੋਂ ਆਈ ਜਾਂਦੇ ਸੀ ਬਈ ਨਵੇਂ ਪਿੰਡ ਤੋਂ।
ਖੜਦਾ ਖੜਦਾ।
ਭਾਵੇਂ ਟੂਲ ਟੈਕਸ ਤੇ ਕੈਮਰੇ ਲੱਗੇ, ਚੈੱਕ ਕਰਾ ਲਓ ਭਾਵੇਂ।
ਨਹੀਂ, ਇੱਥੇ ਢਾਬੇ ਤੇ ਕੀ ਲੈਣਾ ਸੀ?
ਢਾਬੇ ਤੇ ਬਈ ਅਸੀਂ ਸਿੱਧਾ ਜਾਈ ਜਾਂਦੇ ਸੀ, ਠੀਕ ਆ।
ਚੁੱਪ ਕਰ।
ਉਹ ਗੇਟ ਪਿਆ ਸੀ ਜਿਹੜਾ।
ਉਹਦੇ ਨੀਤ ਡਿੱਗ ਪਈ ਤੁਹਾਡੀ।
ਨਹੀਂ ਤੇ ਨਹੀਂ ਬਈ, ਆ ਗੈਨੀ ਚਾ ਕਹਿੰਦੀ, ਕਹਿੰਦਾ ਗੇਟ ਲੈ ਲੈਣੇ। ਮੈਂ ਕਿਹਾ ਰਹਿਣ ਦੇ, ਕਹਿੰਦੀ ਆਪਾਂ ਚੱਲਦੇ ਆਂ ਬਈ।
ਮੁੱਲ ਲਿਆ ਸੀ, ਚੱਕਣਾ ਸੀ? ਸਹੀ ਦੱਸ, ਸਹੀ ਬੋਲ ਪਾ।
ਆ ਚੱਕੀ ਆ ਡਾਂਗ ਜੀ, ਚੱਕੀ ਸਾਰਾ ਕੁਝ।
ਚੱਕਣ ਆਏ ਸੀ ਬਈ।
ਚੱਕਣਾ ਸੀ ਨਾ?
ਠੀਕ ਹੈ, ਗੱਪ ਨਹੀਂ ਮਾਰਦਾ।
ਆ ਆ ਆ ਵੀ ਕੱਢੇ ਨੇ।
ਆ ਆ ਤੁਸੀਂ ਕੱਢਿਆ?
ਆ ਕੱਢਿਆ ਇਹਨੇ, ਕੱਢਿਆ ਬਈ ਗੈਨੀ ਨੇ। ਆਪਣਾ ਕੋਈ ਇਹ ਮੈਂ ਨਹੀਂ ਤੋੜਿਆ ਬਈ, ਆ ਗੈਨੀ ਨੇ ਤੋੜਿਆ ਆਪਣਾ।
ਆ ਜਿੰਦਾ, ਆ ਜਿੰਦਾ ਤੁਸੀਂ ਤੋੜਿਆ ਨਾ? ਨਾਲ ਤਾਂ ਸੀਗਾ।
ਬਈ ਮੈਂ ਤਾਂ ਆਪਦਾ ਬਾਹਰ ਮੈਨੂੰ ਨਾ ਨਾਲ ਲੈ ਕੇ ਬਈ, ਨਾਲ ਲੈ ਕੇ ਆਇਆ ਬਈ ਮੈਨੂੰ ਯਾਰ।
ਕਰਨਾ ਆਇਆ ਸੀ ਇੱਥੇ? ਲੈ ਕੇ ਚੋਰ ਆ ਤੂੰ।
ਮੈਂ ਕਹਿੰਨੀ ਜਿੰਦਾ ਤੂੰ ਹੀ ਤੋੜਿਆ ਨਾ?
ਬਈ ਜਿੰਦਾ ਮੈਂ ਤੋੜਿਆ, ਜਿਵੇਂ ਮੈਨੂੰ ਕਿਹਾ ਗਿਆ ਸੀਗਾ ਵੀ ਆਏ
ਕਹਿਣ ਕਿਹਾ ਕਿਹਾ? ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ। ਨਾ ਕਿਹਾ ਕਿਹਨੇ ਆ?
ਇਹਨੇ ਕਿਹਾ ਸੀਗਾ।
ਇਹਨੇ ਕਿਹਾ ਸੀ
ਨਾ ਕੀ
ਮੈਂ ਤਾਂ ਪਹਿਲੀ ਮੈਂ ਤਾਂ ਆਇਆ ਹੀ ਨਹੀਂ ਕਦੇ ਬਈ ਇੱਥੇ।
ਮੇਰਾ ਨਾਂ ਮੇਰਾ ਪਿੰਡ ਤਾਂ ਵੀ ਤਲਵੰਡੀ ਸਾਬੋ ਇੱਧਰ।
ਕਿੱਥੇ ਰਹਿਣਾ?
ਲੇਲੇ ਵਾਲੇ ਰੋਡ ਤੇ।
ਇੱਥੇ ਕੀ ਲੈਣਾ ਸੀ?
ਬਈ ਇਹਦੇ ਨਾਲ ਆਇਆ ਸੀਗਾ ਮੈਂ ਤਾਂ ਘਰੋਂ ਦਾ ਕਬਾੜ।
ਸਮਾਨ ਲਾਉਣਾ? ਸਹੀ ਦੱਸੀ।
ਬਈ ਸਮਾਨ ਮੈਂ ਲਾਉਣਾਗਾ ਜਮਾਂ।
ਦੋਨੇ ਲਾਉਣੇ ਹੋ?
ਦੋਨੇ, ਇਹ ਤਾਂ ਮੈਨੂੰ ਪਤਾ ਨਹੀਂਗਾ।
ਆਹੀ ਸਮਾਨ ਚੱਕਿਆ, ਦਿਖਾਈ ਇਧਰ।
ਆਹੀ ਚੱਕਿਆ।
ਆ
ਆਹ ਇਨਵਰਟਰ ਪਿਆ, ਦੇਗਾਂ ਦੂਗਾ ਪਈਆਂ, ਜਿੰਦਾ ਵੀ ਤੂੰ ਤੋੜਿਆ?
ਜਮਾਂ ਨਹੀਂ ਮੁੱਕਰਦਾ ਵੀਰੇ। ਜਿਹੜੀ ਗੱਲ ਹੈ ਜਿੰਦਾ ਵੀ ਮੈਨੂੰ ਜਿਵੇਂ ਇਹਨੇ ਕਿਹਾ, ਕਹਿੰਦਾ ਐ ਪਾ ਕੇ ਖਿੱਚਦੀ, ਮੈਂ ਉਵੇਂ।
ਜਿੰਦਾ ਤੂੰ ਤੋੜਿਆ ਨਾ?
ਨਾ ਨਾ ਬਈ, ਆਪਣਾ ਨਾ ਤਾਂ ਅੱਜ ਤੱਕ ਜਿੰਦਾ
ਗਲਤੀ ਮੰਨਦਾ?
ਬਈ ਮੈਂ ਜਮਾਂ ਗਲਤੀ ਮੰਨਦਾ, ਪਰ ਬਈ ਮੈਂ ਜਵਾਕਾਂ।
ਤੋੜਿਆ, ਨਾ ਆਪਾਂ ਉਹ ਕੀਤਾ ਇਹੋ ਜਿਹੇ ਕੰਮ।